ਇਹ ਇਹ ਦੱਸ ਵੀ ਇਹ ਇਹ ਯਾਰ ਹਟ ਜਾ।
ਮੈਂ ਵੀ ਖਰੀਦਿਆ ਤੈਨੂੰ ਆ ਜ਼ਿਮੀਂਦਾਰਾਂ ਤੋਂ ਲਿਆ ਤੈਨੂੰ ਪਤਾ ਹੀ ਆ।
ਕਲਾਹੀ ਵਾਲਿਆਂ ਦਾ ਕਹਿ ਦੇ।
ਯਾਰ ਇਹਨਾਂ ਵੀ ਕਹਾਂ ਵੇਚਣਾ ਯਾਰ।
ਵੇਚਣਾ ਕੋਈ ਚੱਕਰ
ਨਾਲੇ ਨੂੰ
ਇਹ ਕਿਹੜਾ ਉਹਨਾਂ ਕਰਾ ਕਰ ਰੱਖਣਾ ਇਹ ਦੱਸ ਕਿੰਨੇ ਦੇਣੇ ਯਾਰ?
ਸਾਢੇ ਚੌਦਾਂ ਦਾ ਲਾਸਟ ਦੇ ਦੂੰ ਮਿੱਠੂ।
ਇਹਨਾਂ ਦੀ ਪਿੱਛੇ ਮਾਰ।
ਚੱਕ ਕੇ ਦੇਖ ਮਾਸ ਕਿਉਂ ਨਹੀਂ ਹੋਇਆ ਨਹੀਂ ਚੱਕ ਕੇ ਦੇਖਦੇ ਮੂਹਰੇ ਹੱਥ ਤਾਂ ਪਾ।
ਚੱਕ ਦਾ ਤੈਨੂੰ ਦੇਖਣਾ ਵਿੱਚੋਂ।
ਜੇ ਮੈਂ ਚੱਕ ਲਿਆ ਐ ਕਰ।
ਐ ਚੱਕ ਤਾਂ ਲਏਗਾ।
ਸਾਡੇ ਘਰੇ ਚੱਕ ਕੇ ਲੈ ਜਾਊਂਗਾ।
ਮੋਢਾ ਧਰ ਕੇ ਚੱਕ ਕੇ ਤਾਂ ਲਈ ਜਾਏਗਾ।
ਘਰ ਮੇਰੇ ਮੋਢੇ ਨੂੰ ਭਾਵੇਂ ਜਦੋਂ ਜਦੋਂ ਮੈਂ ਘਰੇ ਲੈ ਗਿਆ ਇਹਦਾ ਫ੍ਰੀ।
ਫਰੀ ਉਹ ਤੈਨੂੰ ਪਤਾ ਬੱਚੇ 7 8 8 ਹਜ਼ਾਰ ਦਾ ਬੱਚੇ ਵੀ ਕੀ ਜਾਂਦੇ ਓਡੇ ਓਡੇ ਖੱਸੀ।
ਜੇ ਨਾ ਲੈ ਕੇ ਫਿਰ ਦੋ ਦੂੰ। ਨਾ ਬਾ ਬਾ ਕਿਉਂ ਖੱਸੀ ਆ?
ਹੈ ਹਾਂ ਖੱਸੀ ਆ ਮੈਂ ਕਿਦੋਂ ਆਖਿਆ ਵੀ ਆਂਡੂ ਆ।
ਪੁੱਛਣਾ ਯਾਰ ਉਹ ਹਿਸਾਬ ਨਾਲ ਮੇਰੇ ਸਾਲੇ ਦਾ ਵੀ ਨਾ ਗਲ ਘੁੱਟੇ ਦਾ ਵੀ ਜਾਇਜ਼ ਗੱਲ ਹੋਵੇ ਕੋਈ
ਫੜ ਲੈ ਕੰਮ ਬੋਲੀ ਖਰਾਬ ਕਰਨ ਕਰਕੇ।
ਬੋਲ ਦੱਸ ਦੇ ਕੋਈ ਨਾ।
ਦਹਾਂ ਦੀਆਂ ਹੈਗੀ ਆ ਫੜ ਓਏ।
ਆਖਰੀ ਉਹ ਮਾਰ ਹਾਪੀ ਮਾਰ ਬਸ।
ਘਰੇ ਕੀ ਦਿਨ ਮੈਡਮ ਦੋ ਦਿਨ ਮੈਡਮ।
ਬਾਈ ਪੱਕੀ ਪੱਕਾ।
ਨਾ, ਨਾ, ਬਸ ਇੱਕ ਜੀ।
ਮਾਂ ਮੇਰੇ ਸਾਲੇ ਗੋਡੇ ਗੋਡੇ ਨੂੰ ਕਿਨਾਰ ਦੇ ਨਾ ਕਿ ਵੀ ਲੱਗ ਜਾਵੇ ਜੇ ਸਾਨੂੰ ਲੱਖ ਦੇ ਉਹ ਪਰਾਂ ਨਾ
ਉਹ ਦੇਖੇ ਦੇਖੇ
ਵਧੀਆ ਹਾਂ ਫੜ।
ਬਾਹਰ ਹੀ ਨਹੀਂ ਗਿਆ
ਕੋਈ ਗੱਲ ਨਹੀਂ ਸਾਢੇ ਗਿਆਰਾਂ ਬੱਕਰ ਦੇ ਯਾਰ।
ਨਾ ਪੈਣਾ ਨੀ, ਮੈਂ ਇਤਨੇ ਜਵਾਬ ਨਹੀਂ ਦਿੰਦਾ ਬਾਈ ਮੈਂ ਲੈ ਕੇ ਆਇਆ ਕੱਲ ਹੀ ਲੈ ਕੇ ਆਇਆ।
ਮੈਂ ਤੇ ਮੇਰਾ ਘਰ ਬਈ ਤੂੰ ਕੋਲ ਵੇਚਣਾ ਹੈ।
ਚੌਦਾਂ ਦਾ ਦੇ ਦਾਂਗੇ ਯਾਰ
ਓਏ ਯਾਰ ਇੱਕ ਮਿੰਟ ਖੜ ਚਲ ਹਾਜੀ ਇਹ ਬਈ ਬੰਦੇ ਰੋਜ਼ ਵੇਚਦੇ ਨੇ ਇਹ ਕਿਹੜੇ ਬਾਜ਼ਾਰ 'ਚ ਵੇਚਦਾ
ਵਿਕੂਗਾ ਜਿਹਨੂੰ ਰੋਟੀ ਨਾ ਦੇ ਕੇ ਜਾਵੇ ਫਿਰ ਗੱਲ ਕਰੇ।
ਇਹ ਤਾਂ ਕਹਿੰਦਾ ਸਾਨੂੰ ਹੀ ਦੇ ਦਿਓ
ਖੱਸੀ ਬੱਕਰਾ ਯਾਰ, ਇਹਦੀ ਪਹਿਲੀ ਪਾਉਣੀ ਸੀ 500 ਹੋਰ ਦੇ ਭਾਈ।
ਇਹਦਾ ਇਹਦਾ ਤੈਨੂੰ ਪੰਜੀ ਨਹੀਂ ਪੈਂਦੀ ਹੈਗੀ।
ਨਹੀਂ, ਇਹ ਵੀ
ਚਲੋ ਉਹਨੂੰ ਲਿਖਾਈ ਕਰਾਓ।
ਲਿਖਾਈ ਕਰਾਊਗਾ ਹੁਣ ਇਹਦੀ ਨਾ ਨਾ ਲਿਖਾਈ ਕਿਹੜਾ ਕਰਾਊਗਾ?
ਲਿਖਾਈ ਤੂੰ
ਹਾਂਜੀ ਹਾਂਜੀ।
ਨਾ ਤੈਂ ਹੁਣ ਤਾਂ ਆਖਿਆ ਲਿਖਾਈ ਕਰਾ ਦਿੰਦਾ।
ਚੱਲ ਲਿਖਾਈ ਉਹ ਕਰਾ ਦੂ ਚਲੋ ਕਰਾ ਦੂ ਨਾ ਕਰਾਓ ਯਾਰ।
ਨਾ, ਨਾ, ਲਿਖਾਈ ਤਾਂ ਕਹਿ
ਆ ਹੋ ਗਿਆ ਜੀ ਬੱਕਰਾ ਜੀ ਦੀ ਕਾਫੀ ਕਿਸ ਕਿਸ ਚੱਲੀ ਜਾਂਦੀ ਸੀ। ਹੋ ਗਿਆ 12000 ਰੁਪਏ ਲਿਖਿਆ ਜੀ ਖਰੀਦਣ ਵਾਲੇ
ਕੀ ਗੱਲ ਹੈ?
ਆਪਾਂ ਤੇ ਤੂੰ ਰੇਟ ਜਾਇਜ਼ ਕਰਿਆ 20000 ਰੁਪਇਆ ਆਪਾਂ ਕੋਈ ਜ਼ਿਆਦਾ ਨਹੀਂ ਮੰਗਿਆ।
ਕਿੰਨੇ 20000?
40 ਮੰਗਦਾ 40।
ਆਪਾਂ ਤਾਂ ਤੈਨੂੰ ਦੇਣ
20000 2000 ਹੋਰ ਪਾਵਾਂਗੇ ਫਿਰ ਦੋ ਬੱਚਿਆਂ ਵਾਲੀ ਲਵਾਂਗੇ ਤਾਂ ਖਾਲੀ ਆ।
ਬੱਕਰੀ ਵੀ ਚੰਗੀ ਹੈਗੀ ਊਂ ਚਾਹੇ ਲੈ ਲੈ
ਖਾਲੀ ਆ ਇਹ। ਕਦੋਂ ਇਹਨਾਂ ਨੇ ਮਲਾਈ ਕਦੋਂ ਫਿਰ ਜਾ ਕੇ 5.5 ਮਹੀਨੇ ਆਏ ਕਦੋਂ ਇੰਤਜ਼ਾਰ ਕਰਨਗੇ।
ਫਿਰ ਤਾਂ ਉਹ ਸੂਣ ਵਾਲੀ ਕਹਿ ਰਿਹਾ ਯਾਰ ਰੇੜੀ ਵਾਲਾ।
ਕਿਹੜੀ?
ਕਹਿੰਦਾ ਸੂਣ ਵਾਲੀ ਬੁੜਾ ਲੈ ਕੇ ਆਊਗਾ।
ਇਹਦਾ ਬੱਚਾ ਭਾਈ ਕੀ ਮਰਿਆ ਹੋਇਆ?
ਨਾ ਨਾ ਵੀ ਤਾਂ ਕੱਲ ਮੰਡੀ ਤੋਂ ਲੈਂਦੀ ਹੈ ਭਾਈ।
ਮੈਂ ਤਾਂ ਕਿ ਖਾਲੀ ਕਹੀ ਜਾਂਦਾ ਨਾ ਦੁੱਧ ਦਿੰਦੀ ਹੈ ਫਿਰ ਇਹ ਕਿੱਧਰ ਨੂੰ ਗੱਲ
ਉਹ ਖੜ ਜਾ ਕੁੜੀ।
ਉਹ ਮਿੱਠੂ
ਉਹ ਸੂਈ ਹੋਈ ਆ ਭਾਈ।
ਤੂੰ ਬੋਲ।
ਬੱਚਾ ਮਰ ਮੁਰ ਗਿਆ ਹੋਊ ਜਾਂ ਵੇਚਤਾ ਹੋਊਗਾ।
ਵੇਚਿਆ ਹੋਇਆ ਇਹਨੇ।
ਹਾਂ ਵੇਚਤਾ।
ਫਿਰ ਉਹ ਗੱਲ ਭਾਈ ਵਿਚਲੀ ਦੱਸ।
ਇਹਨੇ ਨਹੀਂ ਵੇਚਿਆ ਇਹ ਤਾਂ ਇਹ ਤਾਂ ਲੈ ਕੇ ਆਇਆ ਕੱਲ ਮੰਡੀ ਤੋਂ।
ਇਹ ਕੱਲੀ ਲੈ ਕੇ ਆਇਆ।
ਕੱਲੀ ਲੈ ਕੇ ਆਇਆ।
ਉਹੀ ਗੱਲ ਆ ਨਾ।
ਗਾਰੰਟੀ ਦੀ ਗੱਭਣਾ ਯਾਰ ਮੈਂ ਮੈਂ- ਮੈਂ- ਜੇ ਨਾ ਅੱਜ ਫੰਡੂ ਦੀ ਬੱਕਰੀ ਮੇਰੇ ਨਾਲ ਛੱਡ ਦੇ ਯਾਰ। ਲਓ ਦੁੱਧ ਦਾ ਨੂਨ ਵਰਗਾ ਹੋਇਆ ਪਿਆ ਇਹਦਾ।
ਹਾਂ ਉਹ ਤਾਂ ਭਾਈ ਆਪਾਂ ਤਾਂ
ਜਾਂ ਇਹ ਕਹਾਂ ਤੋਂ ਲੈ ਕੇ ਆਇਆ।
ਨਹੀਂ ਪਤਾ
ਨਹੀਂ ਇਹ ਤਾਂ ਲੈ ਕੇ ਆਇਆ ਮੈਂ ਤੈਨੂੰ ਪਾਪ ਮਾਰੀ ਜਾਵਾਂ ਵੀ ਗੱਬਾਂ ਆਪਾਂ ਲੈਂਦੀ ਹੈ।
ਇਹਦਾ ਕਹਾਂ- ਇਹਦਾ ਬਿਮਾਰੀ
ਉਹਨਾਂ ਨੇ ਤੈਨੂੰ ਦੱਸਿਆ ਸੀਗਾ?
ਹੈਂ?
ਉਹਨਾਂ ਨੇ ਕੀ ਕਿਹਾ ਸੀ?
ਮਹੀਨੇ ਦੀ ਆ ਐ ਮੰਨ ਕੇ ਚੱਲ।
ਫੇਰ ਤਾਂ ਦੋ ਮਹੀਨੇ ਸੁਣਾ ਢਾਈ ਮਹੀਨੇ ਨੂੰ।
200 ਘੱਟ ਦੇ ਦੇ
ਵਾਲੀ ਕਰਦੀ ਉਹ ਤੂੰ ਸਾਡਾ ਖੜਾ ਛੱਡ ਜਾਇਜ਼ ਗੱਲ ਦੱਸ ਕਿੰਨੇ ਦੀ ਆ, ਹਾਂ ਨਾ
ਕਿੰਨੇ ਦੀ ਆ
18 ਨਹੀਂ ਪਾਣੀ ਜਾ ਹੁਣ ਲੈ ਰਿਹਾ ਇੰਨਾ ਤਾਂ ਨਹੀਂ ਘੱਟ ਹੋ ਸਕਦਾ ਆਪਣੀ ਬੱਕਰੀ ਹੈ ਨਾ।
ਨਾ ਜਾਇਜ਼ ਦੱਸ ਓਏ ਫੜਾ ਮਾਰੀ ਜਾਂਦੇ ਆ ਜੱਕੜੋ ਦਾ ਲੰਮੂ ਕਿੱਥੇ ਹੈਗਾ? ਇਧਰ ਆ।
ਮੇਰਾ ਤੇ ਤੂੰ ਉਹ ਕਰਤਾ ਹੀ
ਇਧਰ ਆ। ਉਹਦਾ ਮੂੰਹ ਕੌੜਾ ਕਰਦਾ ਜਵਾਕ ਦਾ ਯਾਰ ਬੱਕਰੀ ਨੇ ਹੋਰ ਸੱਜਾ ਹੱਥ ਕਿਹੜਾ ਹੈ?
ਮੂੰਹ ਚੋਂ ਦੰਦ ਵੀ ਕੱਢਤੇ ਉਹਦੇ ਤਾਂ
ਇੱਧਰ ਕਰ ਲੈ ਲਾ ਇੱਕ ਦੋ ਤਿੰਨ ਮੋੜੂ ਮੜਾਊ ਤੇ ਮਠਾਈ ਖਾਊ ਮੱਥੇ ਨਾਲ ਲਾ ਲੈ ਜੇ ਹੁਣ ਬੋਲਿਆ ਜਾਣਦਾ ਸਮਝਿਆ ਮੈਂ 16000 ਦੀ ਹੈ।
16000 ਦੀ ਹੋ ਗਈ ਓਏ ਹੈਂ?
ਚੱਕ ਪਰਾਂ ਓ ਅੱਜ ਮੈਂ ਮਾਰਦਾ ਥਾਪੀ ਯਾਰ
ਚੱਕ
ਹਾਂ ਲੈ ਜੀ ਆ ਦੇਖ ਵੀ ਲੈ।
ਮੈਂ ਮਾਰੂ ਥਾਪੀ
ਪੈਂਦੇ ਨੇ ਦੋ ਦੋ ਥਾਪੀਆਂ ਅੱਜ। ਆਹ ਬੱਕਰੀ ਹੋ ਗਈ ਜੀ 16000 ਦੀ। 20000 ਰੁਪਏ ਡਿਮਾਂਡ ਰੱਖੀ ਸੀ 16000 ਰੁਪਏ ਦੀ ਹੋ ਚੁੱਕੀ ਹੈ ਜੀ।
ਕੀ ਕਹਿੰਦਾ ਹੈ
ਆਹ ਬਾਈਆਂ ਨੇ ਖਰੀਦ ਲਈ ਆ। 16000 ਦੀ ਬੱਕਰੀ। ਬਾਕੀ ਬਾਈ ਨੇ ਤਾਂ ਗੱਭਣ ਕਰਕੇ ਨਹੀਂ ਦਿੱਤੀ, ਪਰ ਸਦੀਕ ਚਾਚਾ ਕਹਿੰਦਾ ਗੱਭਣ ਹੈ ਬੱਕਰੀ, ਕਿਉਂਕਿ ਉਹਨਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਉਹਨਾਂ ਨੇ ਦੇਖਿਆ।
ਓਹੋ ਆ ਜੇ ਹੱਥ 'ਚ ਫੜਾਇਆ ਲੈ ਇਹਨੂੰ ਉਹ ਦੇ ਨੰਬਰ ਦੇ ਦੇ
ਤੇ ਵਧੀਆ ਬੱਕਰੀ ਹੈ ਜੀ ਧਨੌਲਾ ਮੰਡੀ ਦੇ ਵਿੱਚ 16000 ਰੁਪਏ ਦੀ ਹੋ ਗਈ ਜੀ ਆਹ ਬੱਕਰੀ।
ਨੰਬਰ ਕਿਹਦੇ ਪਾਉਣਾ ਨਿੰਮੇ ਦੇ ਨਿੰਮੇ ਬਾਈ ਉਰੇ ਆ।
ਗੂਗਲ 'ਚ ਪੈਸੇ ਪਾਓ ਗੂਗਲ
ਲਓ ਜੀ, ਹੋ ਗਿਆ ਸੌਦਾ।
ਚੱਕ ਫਿਰ।
ਤੇ ਹੁਣ ਤਾਂ ਮੈਂ ਦੰਦ ਕੱਢਤੀ ਯਾਰ
ਹੋਰ
ਥਾਪੀਆਂ ਮਾਰ ਮਾਰ ਕੇ ਇਹਨਾਂ ਦੇ ਹੁਣ ਪੱਟ ਲਾਲ ਕਰਵਾ ਦੇ
ਆ ਮਾਰਾ ਥਾਪੇ ਮਾਰ ਮਾਰ ਕੇ ਭਾਵੇਂ ਨਾਲ ਕਾਲੇ ਹੋ ਗਏ ਭਾਵੇਂ ਕਾਲੇ ਹੋ ਗਏ
ਸੱਤ ਦੀ ਹੈ ਠੀਕ ਹੈ ਨਾ? ਆ 100 ਦਾ ਨੋਟ 100 ਚ ਚੱਲੂਗਾ।
ਹਾਂ ਇਹ ਸਹੀ ਗੱਲ
ਜੇ ਤੁਸੀਂ ਘੱਟ ਕਹੋ ਤੁਹਾਨੂੰ ਨਹੀਂ ਮਿਲਣੀ, ਇਹ ਵੱਧ ਕਹਿਣਗੇ ਤਾਂ ਇਹਨਾਂ ਦੀ ਵਿਕਣੀ ਨਹੀਂ।
ਠੀਕ ਹੈ।
ਆ ਲੈ ਭਾਈ।
ਚੀਜ਼ ਵਧੀਆ।
ਫੜ ਫੜ ਫੜ
ਫੜਾ ਫੜਾ
ਫੜਦਾ ਲੈ ਸਾਡੇ ਜ਼ਿਆਦਾ ਹੁੰਦੀ ਹੈ।
ਹੱਥ ਕੋਈ ਨਾ ਮੋੜ ਦੀ
ਕਿੰਨੇ ਦੀ ਹੁੰਦੀ ਆ ਫਿਰ?
ਬਸ ਮਿੱਠੂ।
ਕਿੰਨੇ ਦੀ ਹੁੰਦੀ ਆ ਫਿਰ? ਇੱਕੋ ਹੀ ਕਹਦੇ ਹਾਂ ਨਾ
ਆ ਫੜੀ ਆ ਫੜੀ ਯਾਰ ਦੇਣੇ ਦੇ ਨਹੀਂ ਜਮਾ ਨਹੀਂ ਤੂੰ ਆ ਕਿਤੇ ਮੈਂ 5000 ਦੀ ਬੜ ਦਿੱਤੀ
ਥਾਪੀ
5000 ਦੀ ਆ
ਆ
ਮਾਰ ਥਾਪੀ ਮਾਰ ਹੋ ਗਈ ਓਏ ਹੋ ਗਈ ਮਾਰ ਥਾਪੀ।
ਚੱਕ ਬਸ ਬਸ
ਹੈਂ
ਥਾਪੀ ਮਾਰ ਹੋ ਗਈ
ਜਾਣ ਦੇ
ਲਓ ਜੀ ਕਰਵਾਤੀ
ਹੋ ਗਈ ਹੋ ਗਈ ਯਾਰ
ਏ ਦੇ ਦੇ ਰੱਖਾ
5000 ਰੁਪਏ ਦੀ। ਆ
ਉਹ ਪਟਾਕੇ ਕੀ ਪਟਾਕੇ ਥੱਕ
ਭੈਣ ਦੀ ਹੁਣੀ ਪੱਟ ਆ
ਆਹ
ਜਾਂਦੇ ਲੋਕ
ਥਾਂ ਨਾ ਭੈਣ
ਓਏ ਇਹਦੇ ਪੱਟ ਕਾਲੇ ਹੋ ਗਏ ਹੋਣਗੇ ਕੀ
ਲੈ
ਆ ਲੈ
ਚੱਲ
ਲਓ ਜੀ, ਹੋ ਗਈ 5000 ਰੁਪਏ ਦੀ।
ਹੋਰ ਪੈਸਾ ਵੀ ਵੱਜ ਗਈ
ਮਾਰਦੀਆਂ ਥਾਪੀਆਂ 5000 ਰੁਪਏ ਦੀ ਹੋ ਗਈ ਜੀ।
ਪੜਾਕਾ ਹੁਣ ਦਲਾਲ ਆ ਉਹਨੂੰ 12000 ਰੁਪਏ ਪੈ ਗਿਆ ਜਿਵੇਂ ਹੁਣ ਤੂੰ ਨਾਲ ਕੁੜੀ ਆ ਗਈ ਕੁੜੀ ਆ ਗਈ ਕੁੜੀ ਆ ਗਈ, ਉਹ ਲੈ ਕੇ ਬੱਠ 12000 ਦੀ।
ਉਹਦੇ ਵੀ ਕੁੜੀ ਆਈ ਸੀ ਨਾਲ। ਉਹਦੇ ਵੀ ਕੁੜੀ ਸੀ ਨਾਲ ਨਹੀਂ, ਇਹਨਾਂ ਇਹਨਾਂ 'ਚ ਤਾਂ ਫਰਕ ਹੈ।
ਨਾ ਬਾਈ, ਅਸੀਂ ਤਾਂ ਇਹ ਜਾਣਾ
ਨਹੀਂ ਖੜ ਜਾ ਤੂੰ ਮੈਨੂੰ
ਨਹੀਂ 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 ਤੁਹਾਨੂੰ ਨਹੀਂ ਬਿੱਲਾ ਕਹਿੰਦੇ।
ਅਸੀਂ ਅਸੀਂ ਬਾਈ ਜੀ ਅਸੀਂ ਜੀ- ਮਾਰੇ ਮਾਰੇ
ਆ ਮਾਂ ਮੇਰੀ ਓਏ
ਹਾਂ
ਸਿੱਖਾਂਗੇ ਬਾਈ ਅਸੀਂ
ਭੈਣੇ ਭੈਣੇ ਤੂੰ ਮੇਰੀ ਗੱਲ ਸੁਣ
ਨਹੀਂ ਨਹੀਂ ਮੈਨੂੰ ਪਤਾ
ਅਗਲੇ ਨੂੰ ਪਤਾ ਹੁੰਦਾ ਵੀ ਮਾਰਾ ਸਿੱਖ ਕਿਹਾ ਜਾਏਗਾ
ਓ ਭੈਣੇ
ਹਾਂ
ਅਸੀਂ ਭੈੜੇ ਵੀ ਬਥੇਰੇ ਆ ਨਰਮੇ ਵੀ ਬਥੇਰੇ
ਭੈਣੇ ਮੈਨੂੰ- ਉਹ ਲੈ ਦੇਖੀ ਜਿਹੜੀ ਮੈਂ ਗੱਲ ਕਹਿੰਦਾ
ਨਹੀਂ ਗੱਲ ਗੁੱਡਿਆ ਹੋਰ ਆ ਉਹ ਨਹੀਂ ਚੱਲਦੀ ਗੱਲ ਤੁਹਾਡੀ
ਨਹੀਂ ਉਹ ਨਹੀਂ ਬਾਈ ਗੱਲ ਕਰਦੇ ਤਾਂ ਗੱਲ ਕਰ ਹਾਂ
ਭੈਣੇ ਜਿਹੜੀ ਮੈਂ ਗੱਲ ਕਹਿੰਦਾ ਉਹ
ਗੱਲ ਨਹੀਂ ਕਰਦੇ।
ਹਾਂ ਹਾਂ
ਭਾਈ ਕੁੜੀ ਨੇ ਬੱਠ ਦਵਾ ਤੇ 12000 ਦੀ, ਪਤਾ ਵੀ ਰੱਬ ਰੱਬ ਨੂੰ ਪਤਾ ਵੀ ਪੈਸੇ ਦੇਗੀ ਕਿ ਨਾ ਦੇਗੀ।
ਨਹੀਂ ਦਿੱਤੇ।
ਹਾਂ ਹਾਂ
ਉਹ ਦਲਾਲ ਨੂੰ ਪੈਸੇ ਪੈ ਗਏ।
ਨਹੀਂ ਦਿੱਤੇ ਹਾਂ ਉਹੀ ਲੈ ਗਏ ਹੁਣ ਲਾ ਕੇ ਹੁਣ ਚੁੰਨਾ
ਜਿਵੇਂ ਹੁਣ ਮੈਂ ਹੁਣ ਪੰਜ ਦੀ ਬਾਤੀ ਤੁਸੀਂ ਬੱਠਾ ਲੈ
ਚੂਨਾ ਲਾ ਗਏ ਯਾਰ
ਬਥੇਰੇ ਬਾਈ ਹੈਗੇ ਨੇ ਬੇਈਮਾਨੇ ਵਾਲੇ ਬਹੁਤ ਨੇ ਵਿੱਚ ਹਾਂ
ਲਈ ਐ ਹੀ ਦੱਸ ਦੇ ਵੀ ਪਰ
ਲਾ ਕੇ ਚੂਨਾ 12000
ਨਾ ਅਸੀਂ ਤਾਂ ਬਾਈ ਆਪਾਂ ਹੱਕ ਦੀ
ਫਿਰ ਇਹ ਉਹੀ ਅੱਗੇ ਲੱਗ ਕਿਉਂ ਵੀ
ਦੇ ਤੇ ਪੈਸੇ ਦਾ
ਰੋਟੀ ਖਾਣ।
ਹਾਂ।
ਕਹਿੰਦੇ।
ਦੇ ਦੇ ਇਹਨੂੰ।